ਵੱਡੇ ਭਾਗ ਹਨ ਗੁਰੂ ਨਾਨਕ ਮਹਾਰਾਜ ਜੀ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵੀਚਾਰ ਲੜੀਵਾਰ ਆਨੰਦੁ ਸਾਹਿਬ ਦੀ ਵਿਆਖਿਆ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਦੀ ਚੱਲ ਰਹੀ ਹੈ। ਕੱਲ੍ਹ ਆਪਾਂ ਰਲ ਮਿਲ ਕੇ ਸਤਾਰ੍ਹਵੀਂ ਪੌੜੀ ਦੀ ਵੀਚਾਰ ਕੀਤੀ ਸੀ। ਗੁਰਮੁਖ ਬਣ ਕੇ ਪ੍ਰਮਾਤਮਾ ਦਾ ਨਾਮ ਜਪਣਾ ਹੈ, ਗੁਰਮੁਖ ਬਣ ਕੇ ਹੀ ਗੁਰੂ ਦੇ ਬਚਨਾਂ ਨੂੰ ਕਮਾਇਆ ਜਾਣਾਗਾ। ਆਓ ਜੀ, ਕਰਮੀ ਸਹਿਜ ਨਾ ਉਪਜੈ, ਵਿਣ ਸਹਜੈ ਸਹਸਾ ਨਾ ਜਾਏ। ਨ ਜਾਏ ਸਹਸਾ ਕਿਤੈ ਸੰਜਮ, ਰਹੇ ਕਰਮ ਕਮਾਏ। ਸਹਸਾ ਜਿਉ ਮਲੀਨ ਹੈ, ਕਿਤ ਸੰਜਮ ਧੋਤਾ ਜਾਏ। ਮਨ ਧੋਵੋ ਸ਼ਬਦ ਲਾਗੋ, ਹਰ ਸਿਉ ਰਹੋ ਚਿਤ ਲਾਇ। ਕਹੈ ਨਾਨਕ ਗੁਰ ਪ੍ਰਸਾਦੀ ਸਹਿਜ ਉਪਜੈ, ਇਹ ਸਹਸਾ ਇਵ ਜਾਇ। ਇਹ ਹੈ ਜੀ ਅਠਾਰ੍ਹਵੀਂ ਪੌੜੀ। ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ, ਕਰਮੀ ਸਹਿਜ ਨਾ ਉਪਜੈ। ਇੱਥੇ ਜਿਹੜਾ ਕਰਮੀ ਸ਼ਬਦ ਹੈ ਨਾ ਜੀ, ਕਿ ਉਹ ਕਰਮ ਜਿਹੜੇ ਧਰਮ ਦੇ ਨਾਮ ਤੇ ਕੀਤੇ ਹੈ। ਗੁਰੂ ਜੀ ਕਹਿੰਦੇ ਇਹ ਆਨੰਦ ਦੀ ਅਵਸਥਾ ਤੇਰੇ ਅੰਦਰ ਬੰਦਿਆ, ਬਾਹਰੀ ਤੌਰ ਤੇ ਜਿਹੜੇ ਤੂੰ ਕਰਮ ਕਰਦਾ ਨਾ, ਉਹ ਕੀਤਿਆਂ ਤੇਰੇ ਅੰਦਰ ਨਹੀਂ ਪੈਦਾ ਹੋਣੀ। ਬਹੁਤ ਦੁਨੀਆ ਪਾਠ ਕਰਦੀ ਹੈ ਜੀ, ਕਿ ਸਭ ਨੂੰ ਆਨੰਦ ਪ੍ਰਾਪਤ ਹੋ ਜਾਂਦਾ ਹੈ, ਕਿ ਸਭ ਨੂੰ ਇਹ ਅਵਸਥਾ ਪ੍ਰਾਪਤ ਹੋ ਜਾਂਦੀ? ਨਹੀਂ ਹੁੰਦੀ ਜੀ। ਬਹੁਤ ਦੁਨੀਆ ਕੀਰਤਨ ਕਰਦੀ ਹੈ, ਕਿ ਉਹ ਕੀਰਤਨ ਦੇ ਵਿੱਚ ਆਨੰਦ ਉਹਨਾਂ ਨੂੰ ਆ ਜਾਂਦਾ ਹੈ? ਬਹੁਤ ਐਸੀ ਦੁਨੀਆ ਜੀ ਜਿਹੜੀ ਆਨੰਦ ਤੋਂ ਵਿਹੂਣੀ ਹੈ।
ਸੋ ਗੁਰੂ ਜੀ ਕਹਿੰਦੇ ਕਰਮੀ ਸਹਿਜ ਨਾ ਉਪਜੈ। ਭਾਈ ਜਿਹੜਾ ਅੰਦਰ ਦਾ ਆਨੰਦ ਹੈ, ਟਿਕਾ ਤੇਰੇ ਅੰਦਰ, ਇਹ ਸਹਿਜ ਦੀ ਅਵਸਥਾ ਤੇਰੇ ਅੰਦਰ, ਗੁਰੂ ਸਾਹਿਬ ਜੀ ਕਹਿੰਦੇ ਇਹ ਤੇਰੇ ਕੀਤੇ ਹੋਏ ਕਰਮਾਂ ਨਾਲ ਵੀ ਨਹੀਂ ਪ੍ਰਾਪਤ ਹੋਣੀ ਤੈਨੂੰ। ਧਰਮ ਦੇ ਨਾਮ ਤੇ ਜਿਹੜੇ ਕਰਮ ਕਾਂਡ ਕਰਦਾ ਹੈ, ਗੁਰੂ ਸਾਹਿਬ ਜੀ ਕਹਿੰਦੇ ਕਰਮ ਧਰਮ ਪਖੰਡ ਜੋ ਦੀਸੈ, ਤਿਨ ਜਮ ਜਗਾਤੀ ਲੁਟੈ। ਬਾਹਰੀ ਤੌਰ ਤੇ ਜਿਹੜੇ ਤੂੰ ਕਰਮ ਕਰਦਾ ਫਿਰਦਾ ਨਾ ਬੰਦਿਆ, ਲੋਕ ਦਿਖਾਵਾ। ਲੋਕ ਵਿਖਾਵਾ ਕਿਵੇਂ ਹੁੰਦਾ ਪਿਆਰਿਓ? ਜਿਹਦੇ ਵਿੱਚ ਆਪ ਨੂੰ ਕੋਈ ਆਨੰਦ ਨਹੀਂ ਆ ਰਿਹਾ, ਕੋਈ ਦਿਲਚਸਪੀ ਨਹੀਂ ਅੰਦਰੋਂ, ਅੰਦਰੋਂ ਪਿਆਰ ਨਹੀਂ ਗਾ ਕੋਈ, ਇੱਕ ਲੋਕ ਵਿਖਾਵਾ। ਕਹਿੰਦਾ ਵੀ ਮੈਂ ਤਾਂ ਆਏ ਸਾਲ ਅਖੰਡ ਪਾਠ ਕਰਾਉਣਾ ਹੈ, ਆਏ ਸਾਲ ਅਖੰਡ ਪਾਠ ਕਰਾਉਣਾ, ਲੋਕ ਵਿਖਾਵਾ। ਕਹਿੰਦਾ ਵੀ ਮੈਂ ਪਕੌੜਿਆਂ ਦਾ ਲੰਗਰ ਵੀ ਲਾ ਦੂੰਗਾ, ਜਲੇਬੀਆਂ ਦਾ ਲੰਗਰ ਵੀ ਲਾ ਦੂੰਗਾ, ਗੁਲਾਬ ਜਾਮਣਾਂ ਦਾ ਲੰਗਰ ਵੀ ਲਾ ਦੂੰ, ਲੋਕਾਂ ਨੂੰ ਖੁਸ਼ ਕਰ ਦੂੰਗਾ। ਗੁਰੂ ਸਾਹਿਬ ਜੀ ਕਹਿੰਦੇ ਲੋਕਾਂ ਨੂੰ ਖੁਸ਼ ਕਰ ਦੇਂਗਾ, ਪਰ ਤੂੰ ਮੈਨੂੰ ਨਹੀਂ ਖੁਸ਼ ਕਰ ਸਕਦਾ। ਨਾ, ਗੁਰੂ ਪਕੌੜਿਆਂ ਨਾਲ ਖੁਸ਼ ਥੋੜ੍ਹੇ ਹੋਣ ਵਾਲਾ ਹੈ ਜੀ, ਜਲੇਬੀਆਂ ਨਾਲ, ਗੁਲਾਬ ਜਾਮਣਾਂ ਨਾਲ ਥੋੜ੍ਹੇ ਖੁਸ਼ ਹੋਣ ਵਾਲਾ ਹੈ, ਜਾਂ ਛੋਲੇ ਪੂਰੀਆਂ ਨਾਲ ਥੋੜ੍ਹੇ ਖੁਸ਼ ਹੋਣ ਵਾਲਾ ਗੁਰੂ। ਨਾ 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 ਨਾ, ਗੁਰੂ ਨੇ ਖੁਸ਼ ਹੋਣਾ ਗੁਰੂ ਦਾ ਬਚਨ ਮੰਨ ਕੇ। ਗੁਰੂ ਜੀ ਕਹਿੰਦੇ ਸਤਿਗੁਰ ਬਚਨ ਕਮਾਵਣੇ, ਸਤਿਗੁਰ ਦੇ ਬਚਨ ਜਿਹੜੇ ਕਮਾਉਂਦੇ ਆ ਨਾ, ਉਹਨਾਂ ਨੂੰ ਮਾਣ ਪ੍ਰਾਪਤ ਹੁੰਦਾ ਪਿਆਰਿਓ, ਜਿਨ੍ਹਾਂ ਨੇ ਗੁਰੂ ਦਾ ਬਚਨ ਮੰਨਿਆ। ਹੁਣ ਬਾਬਾ ਲਹਿਣਾ ਨੇ ਬਚਨ ਮੰਨਿਆ ਨਾ, ਗੁਰੂ ਅੰਗਦ ਦੇਵ ਜੀ, ਅੰਗਦ ਦੇਵ ਜੀ ਮਹਾਰਾਜ ਬਣ ਗਏ, ਬਚਨ ਮੰਨ ਕੇ ਬਣੇ ਆ ਜੀ। ਗੁਰੂ ਸਾਹਿਬ ਜੀ ਤੁਰੇ ਜਾਂਦੇ ਸੀ ਨਾ ਗੁਰੂ ਨਾਨਕ ਪਾਤਸ਼ਾਹ, ਤੇ ਗੰਦੇ ਪਾਣੀ 'ਚ ਲੋਟਾ ਸੁੱਟਤਾ ਗੁਰੂ ਨਾਨਕ ਪਾਤਸ਼ਾਹ ਨੇ। ਸਾਰੇ ਸੀਗੇ ਨਾਲ, ਬਾਬਾ ਬੁੱਢਾ ਜੀ ਵੀ ਨਾਲ ਹੈ, ਫਿਰ ਰਾਏ ਬੁਲਾਰ ਉਹ ਵੀ ਨਾਲ ਹੈ, ਰਾਜਾ ਸ਼੍ਰੀ ਚੰਦ ਜੀ ਵੀ ਨਾਲ ਹੈ। ਸਾਰੇ ਜਵਾਬ ਦੇ ਗਏ ਸੀਗੇ। ਸ਼੍ਰੀ ਚੰਦ ਨੂੰ ਕਹਿੰਦੇ ਪੁੱਤ ਮੇਰਾ ਲੋਟਾ ਮੈਨੂੰ ਇਹੀ ਚਾਹੀਦਾ ਹੈ। ਕਹਿੰਦਾ ਬਾਪੂ ਐਂ ਕਰ, ਆਪਾਂ ਲੋਟਾ ਹੋਰ ਲੈ ਲਾਂਗੇ, ਤੇ ਲੋਟਿਆਂ ਦਾ ਘਾਟਾ ਆਪਾਂ ਨੂੰ, ਕਿਉਂ ਐਵੇਂ ਗੰਦੇ ਪਾਣੀ 'ਚ ਹੱਥ ਮਰਾਉਣੇ ਸਾਡਾ। ਬਾਬੇ ਨਾ ਬਾਬੇ ਲਹਿਣੇ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਮਾੜਾ ਜਿਹਾ ਇਸ਼ਾਰਾ ਹੀ ਕੀਤਾ, ਇੱਕਦਮ ਗੰਦੇ ਪਾਣੀ ਦੇ ਵਿੱਚ ਜਿਹੜੇ 'ਚ ਲੋਟਾ ਸਿੱਟਿਆ ਸੀਗਾ ਗੁਰੂ ਸਾਹਿਬ ਜੀ ਨੇ ਜਾਣ ਕੇ ਛਾਲ ਮਾਰੀ, ਲੋਟਾ ਕੱਢ ਲਿਆਇਆ। ਗੁਰੂ ਦੇ ਬਚਨ ਮੰਨ ਕੇ ਗੁਰੂ ਦੀ ਖੁਸ਼ੀ ਪ੍ਰਾਪਤ ਕਰ ਲਈ। ਗੁਰੂ ਦਾ ਬਚਨ ਮੰਨ ਕੇ ਗੁਰੂ ਦੀ ਐਂ ਖੁਸ਼ੀ ਪ੍ਰਾਪਤ ਹੁੰਦੀ ਪਿਆਰਿਓ। ਜਿਹੜੇ ਰੱਬ ਦੇ ਪਿਆਰੇ ਹੁੰਦੇ ਆ ਨਾ, ਉਹ ਗੁਰੂ ਦਾ ਬਚਨ ਮੰਨ ਕੇ ਹੀ ਗੁਰੂ ਦੀ ਖੁਸ਼ੀ ਪ੍ਰਾਪਤ ਹੁੰਦੀ ਹੈ।
ਜਦੋਂ ਗੁਰੂ ਦੀ ਖੁਸ਼ੀ ਪ੍ਰਾਪਤ ਹੋ ਗਈ ਤੇ ਇਸ ਆਨੰਦ ਨੂੰ ਕਿਹਾ ਨਹੀਂ ਜਾ ਸਕਦਾ ਜੀ। ਤੇ ਜਿਨ੍ਹਾਂ ਨੇ ਗੁਰੂ ਦੇ ਬਚਨ ਨੂੰ ਨਹੀਂ ਮੰਨਿਆ, ਟਾਲਾ ਮਟੋਲਾ ਕੀਤਾ ਜੀ, ਬਸ ਉਹਨਾਂ ਨੇ ਗੁਰੂ ਦੀ ਖੁਸ਼ੀ ਤੋਂ ਅਧੂਰੇ ਰਹਿ ਗਏ। ਬਾਹਰੀ ਤੌਰ ਤੇ ਭਲਾਂ ਦੇ ਮਨੁੱਖ ਕੋਲੇ ਕੁਝ ਵੀ ਹੋਵੇ ਪਿਆਰਿਓ, ਕੁਝ ਬਣਿਆ ਫਿਰੇ ਆਪਣੇ ਆਪ ਦੇ ਵਿੱਚ, ਟਾਹਰਾਂ ਮਾਰਦਾ ਫਿਰੇ ਬੰਦਾ, ਨਹੀਂ ਪ੍ਰਾਪਤ ਹੁੰਦਾ ਬੰਦੇ ਨੂੰ। ਰਹੋ ਵਿਚਾਰ। ਸੋ ਗੁਰੂ ਜੀ ਕਹਿੰਦੇ, ਹੇ ਭਾਈ ਕਰਮੀ ਸਹਿਜ ਨਾ ਉਪਜੈ। ਇਹ ਅਵਸਥਾ ਜਿਹੜੀ ਅੰਦਰ ਦੀ ਨਾ, ਬਾਹਰੀ ਤੌਰ ਤੇ ਜਿਹੜੇ ਤੂੰ ਕਰਮ ਕਾਂਡ ਕਰਦਾ ਫਿਰਦਾ ਬੰਦਿਆ, ਤੈਨੂੰ ਨਹੀਂ ਪ੍ਰਾਪਤ ਹੋਣੀ ਗੀ। ਇਹ ਤਾਂ ਤੈਨੂੰ ਅੰਦਰ ਜੇ ਪਾਠ ਪੜ੍ਹਦਾ ਮਨਾ, ਪਾਠ ਪੜ੍ਹਦਾ ਹਾਂ, ਤੇਰੇ ਅੰਦਰ ਆਨੰਦ ਹੋਣਾ ਚਾਹੀਦਾ ਹੈ। ਭਾਈ ਆਪਣੇ ਆਪਣੇ ਮਨ ਨੂੰ ਚੈੱਕ ਕਰ ਲਿਓ ਵੀ ਜੇ ਜਪਜੀ ਸਾਹਿਬ ਦਾ ਪਾਠ ਪੜ੍ਹਿਆ ਮਨਾ ਆਨੰਦ ਆਇਆ ਅੱਜ। ਆਪਦੇ ਮਨ ਨੂੰ ਮੈਂ ਵੀ ਚੈੱਕ ਕਰਾਂ ਵੀ ਸਤਿਗੁਰੂ ਆਨੰਦ ਆਇਆ ਨਹੀਂ ਹਜੇ। ਐਵੇਂ ਮੈਂ ਨਾ ਗੁਟਕਾ ਸਾਹਿਬ ਤਾਂ ਮੈਂ ਚੱਕਦਾ ਹਜੇ, ਪਰ ਮਹਾਰਾਜ ਅੰਦਰ ਚਿੱਤ ਤਾਂ ਕਾਹਲਾ ਜਿਹਾ ਪਿਆ ਪਿਆ ਹੁੰਦਾ ਹੈ ਵੀ ਕਿਹੜੇ ਵੇਲੇ ਸ਼ਲੋਕ ਆਵੇ, ਕਿਹੜੇ ਵੇਲੇ ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ ਆਵੇ। ਅੰਦਰ ਤਾਂ ਚਿੱਤ ਤਾਂ ਕਾਹਲਾ ਪਿਆ ਪਿਆ, ਚਿੱਤ 'ਚ ਤਾਂ ਕਾਹਲੀ ਹੈ ਵੀ ਕਿਹੜੇ ਵੇਲੇ ਸਮਾਪਤੀ ਹੋਵੇ ਤੇ ਚੱਲ ਗਏ ਖਹਿੜਾ ਛੁੱਟੇ ਪਰਾਂ। ਪਰ ਨਹੀਂ, ਗੁਰੂ ਜੀ ਕਹਿੰਦੇ ਇਹ ਆਨੰਦ ਭਾਈ ਪ੍ਰਾਪਤ ਹੋ ਜਾਂਦਾ ਕਰਮ। ਗੁਰੂ ਜੀ ਕਹਿੰਦੇ ਕਰਮਾਂ ਨਾਲ ਪ੍ਰਾਪਤ ਨਹੀਂ ਹੋਣਾ, ਤੇਰੇ ਕੀਤੇ ਹੋਏ ਕਰਮ ਹੈ ਜਿਹੜੇ ਬਾਹਰੀ ਤੌਰ ਤੇ। ਕਰਮੀ ਸਹਿਜ ਨਾ ਉਪਜੈ, ਵਿਣ ਸਹਿਜੈ ਸਹਿਸਾ ਨਾ ਜਾਏ। ਤੇ ਬਿਨਾਂ ਸਹਿਜ ਅਵਸਥਾ ਤੋਂ ਇਹ ਜਿਹੜੇ ਚਿੰਤਾ, ਫਿਕਰ, ਝੋਰੇ, ਮਾਇਆ ਦਾ ਜਿਹੜਾ ਅੰਦਰ ਪ੍ਰਭਾਵ ਹੈ, ਇਹ ਤੇਰੇ ਤੋਂ ਖਤਮ ਨਹੀਂ ਹੋਣਾਗਾ। ਚੇਤੇ ਰੱਖੀ, ਗੁਰੂ ਜੀ ਕਹਿੰਦੇ ਸਹਿਜ ਅਵਸਥਾ ਬਿਨਾਂ ਜੀ ਮਨੁੱਖ ਨਹੀਂ ਉਹ ਇਸ ਅਵਸਥਾ ਨੂੰ ਪ੍ਰਾਪਤ ਕਰ ਸਕਦਾ। ਵਿਣ ਸਹਿਜੈ ਸਹਿਸਾ ਨਾ ਜਾਏ। ਇਹ ਤੇਰੇ ਚਿੰਤਾ ਫਿਕਰ ਝੋਰੇ ਜਿਹੜੇ ਨਹੀਂ ਮੁੱਕਣੇ ਮਨਾ ਮੇਰਿਆ, ਨਹੀਂ ਮੁੱਕਣੇ। ਚ ਕੁਝ ਕੱਲ੍ਹ ਵੀ ਆਪਾਂ ਗੱਲ ਕੀਤੀ ਸੀ ਨਾ, ਸੁੱਖ ਨਾਹੀ ਬਹੁਤਾ ਧਨ ਖਾਟੇ। ਵੀ ਗੁਰੂ ਸਾਹਿਬ ਜੀ ਗੁਰੂ ਨਾਨਕ ਪਾਤਸ਼ਾਹ ਨੂੰ ਪੁੱਛੋ, ਕਹਿੰਦੇ ਭਾਈ ਸੁੱਖ ਨਹੀਂ ਬਾਹਲਾ ਧਨ ਖੱਟਣ ਦੇ ਵਿੱਚ ਵੀ ਬੰਦਿਆ। ਸਮਾਂ ਦੀ ਬੰਦੇ ਦਾ ਸਹਿਜ ਆਨੰਦ ਟਿਕਾ ਖਤਮ ਕਰ ਦਿੰਦਾ ਹੈ। ਬਹੁਤਾ ਧਨ ਵੀ ਬੰਦੇ ਦੀ ਮੱਤ ਮਾਰ ਦਿੰਦਾ ਨਾ ਜੀ। ਬਾਹਲਾ ਧਨ ਜਦੋਂ ਬੰਦੇ ਕੋਲੇ ਆ ਜੇ, ਉਦੋਂ ਵੀ ਫਿਰ ਬੰਦੇ ਦੀ ਮੱਤ ਮਾਰੀ ਜਾਂਦੀ ਹੈ ਤੇ ਦੂਜਿਆਂ ਨੂੰ ਫਿਰ ਨੀਵਾਂ ਸਮਝਦਾ ਮਨੁੱਖ ਜੀ। ਦੂਜਿਆਂ ਨੂੰ ਨੀਵਾਂ ਹੰਕਾਰ ਵੜ ਜਾਂਦਾ ਅੰਦਰ ਵੀ ਮੇਰੇ ਕੋਲੇ ਹੁਣ ਪੈਸਾ, ਮੇਰੇ ਕੋਲੇ ਪੈਸਾ, ਐਂ ਕਰੀ ਜਾਂਦਾ ਬੰਦਾ ਜੀ। ਬਥੇਰੀ ਦੁਨੀਆ ਗੁਰੂ ਜੀ ਕਹਿੰਦੇ ਕਾਰੂ ਬਾਦਸ਼ਾਹ ਵਰਗੇ ਤੁਰ ਗਏ ਇੱਥੋਂ, ਜਿਨ੍ਹਾਂ ਨੇ ਚਾਲੀ ਗੰਜ ਮਾਇਆ ਜੋੜ ਲਈ ਸੀ, ਚਾਲੀ ਗੰਜ ਕਾਰੂ ਬਾਦਸ਼ਾਹ ਨੇ।
ਮੁਰਦਿਆਂ ਦੇ ਮੂੰਹ ਦੇ ਵਿੱਚੋਂ ਵੀ ਰੁਪਈਏ ਕਢਾ ਲਏ ਸੀ ਨਾ ਕਾਰੂ ਬਾਦਸ਼ਾਹ ਨੇ, ਮੁਰਦਿਆਂ ਦੇ ਮੂੰਹ ਦੇ ਵਿੱਚੋਂ, ਉਹ ਵੀ ਤੁਰ ਗਏ ਮਣਾ। ਤੂੰ ਕਿੱਡੇ ਕੁ ਬਾ ਕਿਹੜੇ ਬਾਗ ਦੀ ਮੂਲੀ ਮਣਾ, ਇੱਥੇ ਬਥੇਰੇ ਮਾਇਆ ਜੋੜਨ ਵਾਲੇ ਤੁਰ ਗਏ ਇੱਥੋਂ ਦੁਨੀਆ ਦੇ ਵਿੱਚੋਂ। ਬਥੇਰੇ ਹੀਰਿਆਂ ਮੋਤੀਆਂ ਦਾ ਵਪਾਰ ਕਰਨ ਵਾਲੇ, ਜਿਨ੍ਹਾਂ ਦੇ ਗਲ ਦੇ ਵਿੱਚ ਵੀ ਹੀਰੇ ਹੁੰਦੇ ਸੀ, ਜਿਨ੍ਹਾਂ ਦੇ ਜਿਹੜੇ ਬਿਸਤਰੇ ਤੇ ਆਰਾਮ ਕਰਦੇ ਸੀ ਨਾ ਬੈੱਡ ਦੇ ਉੱਤੇ, ਉਹਦੇ ਵਿੱਚ ਵੀ ਹੀਰੇ ਮੋਤੀ ਜੜੇ ਹੁੰਦੇ ਸੀ। ਸਿਉਣੇ ਦੀ ਲੰਕਾ ਵਾਲੇ ਰਾਵਣ ਵਰਗੇ ਤੁਰ ਗਏ ਇੱਥੋਂ, ਸਿਉਣੇ ਦੀ ਸਾਰੀ ਲੰਕਾ ਹੀ ਸਿਉਣੇ ਦੀ। ਤੂੰ ਕਿਹੜੇ ਬਾਗ ਦੀ ਮੂਲੀ ਮਣਾ? ਸੋ ਰਹੋ ਵਿਚਾਰ। ਗੁਰੂ ਜੀ ਕਹਿੰਦੇ ਵਿਣ ਸਹਿਜੈ ਸਹਸਾ ਨਾ ਜਾਏ, ਨਹਿ ਜਾਏ ਸਹਸਾ ਕੀਤਾ ਸੰਜਮ, ਰਹੇ ਕਰਮ ਕਮਾਏ। ਕਹਿੰਦੇ ਬੰਦਿਆ ਜਿੰਨੇ ਮਰਜ਼ੀ ਸੰਜਮ ਕਰਦਾ ਫਿਰੀਂ ਬਾਹਰੀ ਤੌਰ ਦੇ ਉੱਤੇ, ਨਹਿ ਜਾਏ। ਇੱਕ ਵਾਰ ਫੇਰ ਦ੍ਰਿੜ ਕਰਾਉਂਦੇ ਗੁਰੂ ਜੀ ਕਹਿੰਦੇ ਇਹ ਤੇਰਾ ਸਹਿਸਾ, ਇਹ ਤੇਰੇ ਚਿੰਤਾ, ਇਹ ਤੇਰੇ ਫਿਕਰ, ਇਹ ਤੇਰੇ ਝੋਰੇ ਜਿਹੜੇ ਤੈਨੂੰ ਚੁੰਬੜੇ ਵੇ ਐ, ਇਸ ਤਰ੍ਹਾਂ ਨਹੀਂ ਮਨਾ ਖਤਮ ਹੋਣੇ ਤੇਰੇ ਨਾ, ਪਰਮਾਤਮਾ ਦੀ ਬੰਦਗੀ ਨਾਲ ਹੀ ਖਤਮ ਹੋਣਗੇ। ਤਾਂ ਸੁੱਖ ਨਾਹੀ ਬਹੁਤਾ ਧਨ ਖਾਟੇ, ਸੁੱਖ ਨਾਹੀ ਪੇਖੇ ਨਿਰਤ ਨਾਟੇ। ਨਾਟਕਾਂ ਨਾ ਜਿਹੜੇ ਨਾਟਕ ਚੇੜਕ ਨਾਟਕ ਕਰ ਨਾਟਕ ਵੇਖਦੇ ਆ ਜੀ, ਉਹ ਕੁਝ ਸਮੇਂ ਤੱਕ ਹੀ ਆਪਾਂ ਨੂੰ ਖੁਸ਼ੀ ਪ੍ਰਾਪਤ ਹੁੰਦੀ, ਮੁੜ ਮੁੜ ਕੇ ਫੇਰ ਉਹੀ ਚਿੰਤਾ ਫਿਕਰ ਝੋਰੇ ਲੱਗਦੇ ਬੰਦੇ ਨੂੰ ਜੀ, ਫੇਰ ਆ ਜਾਂਦੇ ਮਨੁੱਖ ਦੇ ਚਿਹਰੇ ਦੇ ਉੱਤੇ ਗਮ। ਸੋ ਗੁਰੂ ਜੀ ਕਹਿੰਦੇ ਭਾਈ ਨਹਿ ਜਾਏ ਸਹਸਾ ਕੀਤਾ ਸੰਜਮ, ਰਹੇ ਕਰਮ ਕਮਾਏ। ਬਥੇਰੇ ਗੁਰੂ ਜੀ ਕਹਿੰਦੇ ਕਰਮ ਕਮਾਉਂਦੇ, ਬਥੇਰੀ ਦੁਨੀਆ ਬਾਣੀ ਪੜ੍ਹਦੀ ਭਾਈ, ਸਾਰਿਆਂ ਨੂੰ ਆਨੰਦ ਥੋੜ੍ਹੇ ਪ੍ਰਾਪਤ ਹੋ ਜਾਂਦਾ ਹੈ। ਬਾਣੀ ਪੜ੍ਹਨ ਦੇ ਨਾਲ ਸਾਰਿਆਂ ਨੂੰ ਥੋੜ੍ਹੇ ਆਨੰਦ ਪ੍ਰਾਪਤ ਹੁੰਦਾ ਗਾ, ਸਾਰਿਆਂ ਨੂੰ ਥੋੜ੍ਹੇ ਕੀਰਤਨ ਕਰਨ ਦੇ ਨਾਲ ਉਹ ਖੁਸ਼ੀ ਪ੍ਰਾਪਤ ਹੁੰਦੀ ਹੈ। ਇੱਕ ਕੀਰਤੀ ਉਹ ਵੀ ਹੈ ਜਿਹੜੇ ਭਿੱਜ ਕੇ ਕੀਰਤਨ ਕਰਦੇ, ਇੱਕ ਬੱਧਾ ਚੱਟੀ ਹੁੰਦਾ ਗਾ ਵੀ ਟਾਈਮ ਜਿਹਾ ਪਾਸ ਕਰਨਾ ਯਾਰ, ਬਸ ਟਾਈਮ ਪਾਸ ਕਰਕੇ ਡਿਊਟੀ ਜਿਹੀ ਨਿਭਾਉਣੀ ਪੈਣੀ ਹੈ ਤਾਂ ਜਿੱਥੇ ਲੱਗੀ ਵੀ ਹੈ। ਜਿੱਥੇ ਵੀ ਪਰਮਾਤਮਾ ਨੇ ਲਾਇਆ ਜੀ, ਉਸ ਡਿਊਟੀ ਨੂੰ ਖੁਸ਼ੀ ਨਾਲ ਕਰੋ, ਇਹ ਵੀ ਪਰਮਾਤਮਾ ਦੀ ਬੰਦਗੀ ਹੈ। ਇਹ ਜੇ ਆਪਾਂ ਹਰੇਕ ਕੰਮ ਦੇ ਵਿੱਚ ਕਿ ਇੱਥੇ ਜੇ ਬਸ ਇੱਥੋਂ ਜੋ ਆ ਭੱਜ ਭੱਜੂ ਭੱਜੂ ਜੇ ਕਰੀ ਜਾਵਾਂਗੇ, ਨਹੀਂ ਖੁਸ਼ੀ ਪ੍ਰਾਪਤ ਹੋਣੀ ਪਿਆਰਿਓ। ਸੋ ਗੁਰੂ ਜੀ ਕਹਿੰਦੇ ਨਹਿ ਜਾਏ ਸਹਸਾ ਕੀਤਾ ਸੰਜਮ, ਰਹੇ ਕਰਮ ਕਮਾਏ। ਬਥੇਰੀ ਦੁਨੀਆ ਧਰਮ ਦੇ ਨਾਮ ਦੇ ਉੱਤੇ ਕਰਮ ਕਾਂਡ ਕਰਦੀ, ਕਿ ਸਾਰਿਆਂ ਨੂੰ ਥੋੜ੍ਹੀ ਖੁਸ਼ੀ ਪ੍ਰਾਪਤ ਹੋ ਜਾਂਦੀ ਹੈ। ਇੱਕ ਚਾਲੀ ਸਾਲ ਤੋਂ ਜੀ ਗ੍ਰੰਥੀ ਸਿੰਘ ਬਾਣੀ ਪੜ੍ਹਦਾ ਸੀ। ਮੈਂ ਉਹਨਾਂ ਨੂੰ ਬਜ਼ੁਰਗਾਂ ਨੂੰ ਪੁੱਛ ਲਿਆ ਵੀ ਮੈਂ ਕਿਹਾ ਤੁਹਾਡੀ ਉਮਰ ਹੁਣ ਬਹੁਤ ਹੋ ਗਈ ਹੈ ਜੀ, ਤੇ ਤੁਹਾਨੂੰ ਤਾਂ ਬਹੁਤ ਆਨੰਦ ਪ੍ਰਾਪਤ ਹੋ ਗਿਆ ਹੋਊਗਾ ਬਾਣੀ ਦਾ। ਕਹਿੰਦਾ ਨਾ ਨਾ, ਸੁੱਕਾ ਜਿਹਾ ਪਿਆ ਮਨ ਤਾਂ ਨਹੀਂ ਆਇਆ।
ਇੱਥੋਂ ਇੱਥੋਂ ਹੀ ਪਤਾ ਲੱਗ ਗਿਆ, ਪੜ ਪੜ ਗੱਡੀ ਲੱਦੀਐ, ਪੜ ਪੜ ਭਰੀਐ ਸਾਥ, ਪੜ ਪੜ ਬੇੜੀ ਪਾਈਐ, ਪੜ ਪੜ ਗੱਡੀਐ ਖਾਤ, ਪੜੀਐ ਜੇਤੇ ਬਰਸ ਬਰਸ, ਪੜੀਐ ਜੇਤੇ ਸਾਸ, ਨਾਨਕ ਲੇਖੈ ਇੱਕ ਗੱਲ ਹੋਰ ਹਉਮੈ ਝਖਣਾ ਝਾਕ। ਬੰਦੇ ਵਿੱਚ ਹਉਮੈ ਹੀ ਵੜ ਜਾਂਦੀ ਬਸ ਪਿਆ। ਜਿੰਨਾ ਕਈ ਵਾਰੀ ਕੋਈ ਬਾਹਰੀ ਤੌਰ ਤੇ ਗ੍ਰੰਥ ਪੜ੍ਹ ਪੜ੍ਹ ਕੇ ਪੜ੍ਹ ਪੜ੍ਹ ਕੇ ਬੰਦੇ ਵਿੱਚ ਐਂ ਹੋ ਜਾਂਦਾ ਵੀ ਖੁਣੀ ਮੈਂ ਹੀ ਜਾਣਦਾ ਸਾਰਾ ਕੁਝ ਦੁਨੀਆ ਦਾ ਗਿਆਨ, ਦੂਜਿਆਂ ਨੂੰ ਤਾਂ ਕੋਈ ਹੈ ਹੀ ਨਹੀਂਗਾ ਗਿਆਨ, ਮੈਂ ਹੀ ਸਮਝਦਾ ਸਾਰਾ ਗਿਆਨ, ਮੇਰੇ ਪੱਲੇ ਹੀ ਆ ਸਾਰਾ ਕੁਝ ਗਿਆਨ ਬਸ। ਇਹ ਵੀ ਮਨ ਦਾ ਭੁਲੇਖਾ ਪਿਆਰਿਓ, ਇਹ ਵੀ ਬੰਦੇ ਨੂੰ ਹਉਮੈ ਜਿਹੜੀ ਗਾਲ ਦਿੰਦੀ ਹੈ। ਗੁਰੂ ਜੀ ਕਹਿੰਦੇ, ਇਹ ਗੁਰੂ ਨਾਨਕ ਪਾਤਸ਼ਾਹ ਨੇ ਕਹਿ ਦਿੱਤਾ ਨਾ, ਨਾਨਕ ਲੇਖੈ ਇੱਕ ਗੱਲ। ਇੱਕ ਗੱਲ ਕਿਹੜੀ ਵੇਖੀ ਜਾਣੀ ਹੈ? ਵੀ ਤੇਰੀਆਂ ਕਰਤੂਤਾਂ ਕੀ ਸੀ ਮਨਾ ਮੇਰਿਆ, ਮਨ ਕਰਕੇ ਕਰਤੂਤਾਂ ਤੇਰੀਆਂ ਕੀ ਸੀ, ਤਨ ਕਰਕੇ ਤੇਰਾ ਲੋਕ ਵਿਖਾਵਾ ਭਲਾਂ ਦੀ ਕੁਝ ਵੀ ਹੋਵੇ ਪਿਆਰਿਓ। ਬਾਹਰੀ ਤੌਰ ਤੇ ਤਾਂ ਮੇਰੇ ਵਰਗਾ ਕਿਰਪਾਨ ਵੀ ਪਾਈ ਫਿਰਦਾ, ਹੋ ਸਕਦਾ ਚੋਲਾ ਵੀ ਪਾਲੇ, ਲੋਕ ਲੋਕ ਵਿਖਾਵਾ ਤਾਂ ਇਹ ਕਰ ਸਕਦਾ, ਲੋਕ ਵਿਖਾਵਾ ਤਾਂ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ, ਭੇਖ ਦਿਖਾਏ ਜਗਤ ਕਉ ਲੋਗਣ ਕੋ ਵਸ ਕੀਨ, ਅੰਤ ਕਾਲ ਜਮ ਕਾਤੀ ਕੱਟਿਓ। ਤੇਰੀ ਜਮਾਂ ਦੀ ਕਾਤੀ ਕੱਟੀ ਜਾਣੀ, ਚੇਤੇ ਰੱਖੀ, ਟਿਕਟ ਆ ਨਾ ਜਿਹੜੀ ਤੇਰੀ ਜਮਾਂ ਦੀ ਕੱਟੀ ਜਾਣੀ ਹੈ। ਲੋਕਾਂ ਨੂੰ ਭੇਖ ਵਿਖਾ ਕੇ ਲੋਕਾਂ ਨੂੰ ਤਾਂ ਵਸ ਕਰ ਸਕਦਾ, ਪਰ ਪ੍ਰਮਾਤਮਾ ਨੂੰ ਵਸ ਨਹੀਂ ਕਰ ਸਕਦਾ ਮਨਾ। ਬਾਹਰੀ ਤੌਰ ਤੇ ਵਾਰੀ ਕਈ ਵਾਰੀ ਬੰਦਾ ਪ੍ਰਭਾਵਿਤ ਕਰ ਦਿੰਦਾ ਨਾ ਵੀ ਮੈਂ ਖਾਲਸਾ, ਮੈਂ ਆਏ ਮੈਂ ਆਏ, ਬਾਹਰੀ ਤੌਰ ਤੇ ਪ੍ਰਭਾਵਿਤ ਕਰ ਸਕਦਾ ਹੈ, ਪਰ ਅੰਤਰੀਵ ਗੁਰੂ ਨੂੰ ਨਹੀਂ ਤੂੰ ਪ੍ਰਭਾਵਿਤ ਕਰ ਸਕਦਾ ਜੀ। ਗੁਰੂ ਤੈਨੂੰ ਅੰਦਰੋਂ ਜਾਣਦਾ ਮਨਾ, ਗੁਰੂ ਤੇਰੇ ਫੁਰਨੇ ਨੂੰ ਜਾਣਦਾ ਗਾ ਵੀ ਤੇਰੇ ਅੰਦਰ ਫੁਰਨੇ ਕੀ ਚੱਲਦੇ ਐ। ਸੋ ਗੁਰੂ ਜੀ ਕਹਿੰਦੇ, ਨਹਿ ਜਾਏ ਸਹਸਾ ਕਿਤੈ ਸੰਜਮ ਰਹੇ ਕਰਮ ਕਮਾਏ, ਸਹਸਾ ਜੀਉ ਮਲੀਨ ਹੈ। ਬੜੀ ਮਲੀਨ, ਮਲੀਨਤਾ ਮੈਲ ਬੜੀ ਹੈ। ਗੁਰੂ ਜੀ ਕਹਿੰਦੇ ਅੰਦਰ ਵੜੀ ਵੀ ਹੈ ਮੈਲ ਭਾਈ, ਕਿਤ ਸੰਜਮ ਧੋਤਾ ਜਾਏ। ਹੁਣ ਗੁਰੂ ਜੀ ਨੇ ਇੱਕ ਸਵਾਲ ਕਰ ਦਿੱਤਾ, ਕਹਿੰਦੇ ਵੀ ਇਹ ਧੋਤਾ ਕਿਵੇਂ ਜਾਵੇ? ਇਹ ਜਿਹੜੇ ਚਿੰਤਾ ਫਿਕਰ ਝਿਉਰੇ ਐ, ਇਹ ਮਾਇਆ ਦੀ ਮਾਇਆ ਦਾ ਪ੍ਰਭਾਵ ਬੜਾ ਕਹਿੰਦੇ ਮਨ ਦੇ ਵਿੱਚ ਵਿਚਾਰਾਂ ਵਿੱਚ ਵੜਿਆ ਪਿਆ, ਇਹ ਸਾਫ਼ ਕਿਵੇਂ ਹੋਵੇ? ਹੁਣ ਅਗਲੀ ਪੰਕਤੀ ਵਿੱਚ ਨਾਲ ਦੇ ਨਾਲ ਇਲਾਜ ਵੀ ਦੱਸ ਦਿੱਤਾ ਜੀ। ਮਨ ਧੋਵੋ ਸ਼ਬਦ ਲਾਗੋ, ਹਰ ਸਿਉ ਰਹੋ ਚਿਤ ਲਾਏ। ਕਹਿੰਦੇ ਭਾਈ ਮਨ ਨੂੰ ਧੋ ਲੋ, ਜੇ ਇਹ ਜਿਹੜੇ ਮਨ ਦੇ ਵਿਚਾਰ ਆ ਨਾ, ਇਹ ਚੰਗੇ ਬਣਾ ਲਓ ਆਪਦੇ ਮਨ ਦੇ ਵਿਚਾਰ, ਮਨ ਦੇ ਵਿਚਾਰਾਂ ਨੂੰ ਚੰਗਾ ਬਣਾ ਲਓ, ਮਨ ਧੋ ਲਓ, ਮਨ ਧੋਵੋ ਸ਼ਬਦ ਲਾਗੋ, ਸ਼ਬਦ ਦੇ ਨਾਲ ਜੁੜਿਆ ਕਰੋ ਭਾਈ, ਸ਼ਬਦ ਦੇ ਨਾਲ।
ਗੁਰੂ ਦੀ ਬਾਣੀ ਨੂੰ ਸੁਣਨਾ ਸ਼ਬਦ ਨਾਲ ਜੁੜਨਾ, ਗੁਰੂ ਦੀ ਬਾਣੀ ਨੂੰ ਪੜ੍ਹ ਕੇ ਆਪ ਕੰਨਾਂ ਆਪ ਸੁਣਨਾ ਮਨ ਨੇ, ਇਹ ਹੈ ਜੀ ਸ਼ਬਦ ਨਾਲ ਜੁੜਨਾ। ਪਰਮਾਤਮਾ ਦਾ ਸਿਮਰਨ ਕਰਨਾ ਹੈ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਐ ਪਿਆਰ ਨਾਲ ਸੁਣਦੇ ਰਹਿਣਾ ਇਸ ਧੁਨ ਨੂੰ। ਗੁਰੂ ਜੀ ਕਹਿੰਦੇ ਇਹ ਧੁਨ ਨੇ ਫਿਰ ਤੁਹਾਡੇ ਭਾਈ ਮਨ ਨੂੰ ਸਾਫ਼ ਕਰ ਦੇਣਾ ਹੈ। ਕਈ ਬੰਦੇ ਨਾ ਇਹ ਸਵਾਲ ਕਰਦੇ ਆ ਜੀ, ਕਹਿੰਦੇ ਜਦੋਂ ਅਸੀਂ ਬਾਣੀ ਪੜ੍ਹਦੇ ਆ ਨਾ ਤੇ ਵਾਸਨਾ ਲੱਗ ਜਾਂਦੀਆਂ, ਹੋਰ ਹੀ ਖਿਆਲ ਜੇ ਆਉਣ ਲੱਗ ਜਾਂਦੇ ਆ, ਮਨ ਹੀ ਨਹੀਂ ਲੱਗਦਾ ਜੀ ਬਾਣੀ 'ਚ। ਬਹੁਤ ਲੋਕਾਂ ਦਾ ਸਵਾਲ ਹੈ ਜੀ ਇਹ। ਇਹ ਭਾਈ ਜਦੋਂ ਕੱਪੜੇ ਤੇ ਮੈਲ ਜ਼ਿਆਦੇ ਹੁੰਦੀ ਆ ਨਾ ਤੇ ਸਾਬਣ ਉਹਦੇ ਤੇ ਚੱਲਦੀ ਆ, ਫਿਰ ਜਦੋਂ ਉਹਦੇ ਤੇ ਫਿਰ ਕਾਸ਼ਟ ਪੈਂਦਾ ਗਾ, ਗੁਰੂ ਜੀ ਕਹਿੰਦੇ ਫਿਰ ਜਿਵੇਂ ਸਾਬਣ ਕੱਪੜੇ ਦੇ ਵਿੱਚੋਂ ਮੈਲ ਬਾਹਰ ਕੱਢਦੀ ਹੈ, ਗੁਰੂ ਦਾ ਸ਼ਬਦ ਚੱਲਦਿਆਂ ਹੀ ਮਨ ਦੇ ਵਿੱਚੋਂ ਮੈਲ ਬਾਹਰ ਆਉਂਦੀ ਹੈ। ਪਿਆਰਿਓ, ਗੁਰੂ ਦਾ ਸ਼ਬਦ ਚੱਲਦਾ ਹੈ, ਸਾਬਣ ਚੱਲ ਪਈ ਗਿਆਨ ਦੀ, ਨਾਲ ਦੀ ਨਾਲ ਮਨ ਭੱਜੂਗਾ ਜੀ। ਬਸ ਮਨ ਦਾ ਨਾ ਟਿਕਣਾ ਮਨ ਵਿੱਚ ਮੈਲ ਹੈ ਜੀ। ਬਸ ਜੇ ਅੰਦਰ ਹੈਗਾ ਟਿਕਾ, ਸਹਿਜ ਆ ਗਿਆ ਹੁਣ ਅੰਦਰੋਂ, ਬਸ ਫੇਰ ਸਮਝ ਕਿਰਪਾ ਹੋ ਗਈ ਮਹਾਰਾਜ ਦੀ, ਸਾਫ਼ ਹੋਣਾ ਸ਼ੁਰੂ ਹੋ ਗਿਆ ਕੱਪੜਾ। ਹੁਣ ਭਾਈ ਹੌਲੀ ਹੌਲੀ ਸਾਰਾ ਸਾਫ਼ ਹੋ ਜਾਊਗਾ। ਤੇ ਜੇ ਗੁਟਕਾ ਸਾਹਿਬ ਚੱਕਦੇ ਵਾਸਨਾ ਲੱਗ ਜਾਂਦੀ, ਤੋੜ ਲੱਗ ਜਾਂਦੀ ਹੈ, ਤੇ ਸਮਝ ਲਈ ਹਜੇ ਬਹੁਤ ਗਹਿਰੀ ਮੈਲ ਮਨ ਦੇ ਵਿੱਚ। ਅੰਦਾਜ਼ਾ ਲਾ ਲਈ। ਗੁਰੂ ਜੀ ਕਹਿੰਦੇ ਭਾਈ ਨਿਸ਼ਾਨੀ ਦੱਸਤੀ ਭਾਈ ਗੁਰੂ ਨੇ ਹੁਣ ਵੀ ਤੇਰੇ ਅੰਦਰ ਸਹਿਸਾ ਜੀਉ ਮਲੀਨ ਹੈ, ਬਾਹਲਾ ਮੈਲਾ ਗਾ ਕੱਪੜਾ ਤੇਰਾ, ਬਾਹਲਾ ਮੈਲਾ ਹੋਇਆ ਪਿਆ ਮਨ ਰੂਪੀ ਕੱਪੜਾ। ਤੇ ਗੁਰੂ ਜੀ ਕਹਿੰਦੇ ਫਿਰ ਧੋਤਾ ਕਿਵੇਂ ਜਾਊਗਾ? ਭਰੀਐ ਮਤ ਪਾਪਾਂ ਕੈ ਸੰਗ ਉਹ ਧੋਪੈ ਨਾਵੈ ਕੈ ਰੰਗ। ਨਾਮ ਰੰਗ ਦੁਆਰਾ ਧੋਤਾ ਜਾਊਗਾ ਭਾਈ, ਪ੍ਰਮਾਤਮਾ ਦਾ ਸਿਮਰਨ ਕਰਨ ਦੇ ਨਾਲ, ਬਾਣੀ ਪੜ੍ਹਨ ਦੇ ਨਾਲ, ਸਤਸੰਗ ਕਰਨ ਦੇ ਨਾਲ। ਆ ਵੀ ਗੁਰੂ ਦੀ ਮਹਿਮਾ ਹੈ ਨਾ, ਰਲ ਮਿਲ ਕੇ ਕਰੀ ਜਾਂਦੇ ਆਪਾਂ ਜਿਹੜੀ। ਗੁਰੂ ਜੀ ਕਹਿੰਦੇ ਇਹ ਮਨ ਤੇਰਾ ਤਾਂ ਸਾਫ਼ ਹੋਊਗਾ, ਮਨ ਧੋਵੋ ਸ਼ਬਦ ਲਾਗੋ ਹਰ ਸਿਉ ਰਹੋ ਚਿਤ ਲਾਏ। ਸਦਾ ਹੀ ਕਹਿੰਦੇ ਉਹਦੇ ਨਾਲ ਚਿੱਤ ਲਾ ਕੇ ਰੱਖਿਆ ਕਰ ਪਰਮਾਤਮਾ। ਸਦਾ ਚਿੱਤ ਲਾ ਕੇ ਰੱਖਣ ਦਾ ਅਰਥ ਕੀ ਹੈ ਜੀ? ਸੁਰਤ ਪ੍ਰਮਾਤਮਾ ਦੇ ਭੈ ਵਿੱਚ ਵਿਚਰੇ ਤੇਰੀ। ਦੁਕਾਨ ਤੇ ਬੈਠਾ ਤਾਂ ਵੀ ਤੈਨੂੰ ਰੱਬ ਚੇਤੇ ਹੋਣਾ ਚਾਹੀਦਾ ਹੈ, ਖੇਤ ਫਿਰਦਾ ਤਾਂ ਵੀ ਰੱਬ ਚੇਤੇ ਹੋਣਾ ਚਾਹੀਦਾ, ਗੁਰੂ ਤੈਨੂੰ ਚੇਤੇ ਹੋਣਾ ਚਾਹੀਦਾ ਹੈ, ਘਰੇ ਫਿਰਦਾ ਤਾਂ ਵੀ ਰੱਬ ਚੇਤੇ ਚਾਹੀਦਾ ਤੈਨੂੰ ਮਣਾ ਮੇਰ। ਕਿਤੇ ਵੀ ਫਿਰਦਾ ਤੂੰ, ਕਿਤੇ ਵੀ ਫਿਰਦਾ, ਹਸਪੀਟਲ ਫਿਰਦਾ ਤਾਂ ਵੀ ਰੱਬ ਚੇਤੇ ਹੋਣਾ ਚਾਹੀਦਾ ਹੈ, ਕਿਤੇ ਵਿਆਹ 'ਚ ਫਿਰਦਾ ਤਾਂ ਵੀ ਰੱਬ ਚੇਤੇ ਹੋਣਾ ਚਾਹੀਦਾ ਹੈ। ਤੇ ਨਹੀਂ ਭਾਈ ਅਸੀਂ ਇਕੱਲਾ ਰੱਬ ਨੂੰ ਚੇਤੇ ਕਰਦੇ ਹਾਂ ਗੁਰਦੁਆਰਾ ਸਾਹਿਬ, ਨਹੀਂ ਭਾਈ ਗੁਰਦੁਆਰਾ ਸਾਹਿਬ ਨਹੀਂ ਇਕੱਲਾ ਰੱਬ, ਰੱਬ ਤਾਂ ਸਭ ਥਾਂ ਹਾਜ਼ਰ ਨਾਜ਼ਰ ਹੈ, ਇੱਕ ਓੰਕਾਰ ਹੈ ਉਹ ਵਾਹਿਗੁਰੂ। ਸੋ ਗੁਰੂ ਜੀ ਕਹਿੰਦੇ ਹਰ ਸਿਉ ਰਹੋ ਚਿਤ ਲਾਏ। ਅਖੀਰਲੀ ਪੰਕਤੀ ਜੀ, ਕਹੈ ਨਾਨਕ ਗੁਰ ਪ੍ਰਸਾਦੀ ਸਹਿਜ ਉਪਜੈ ਇਹ ਸਹਿਸਾ ਇਹ ਵਜਾਏ। ਗੁਰੂ ਜੀ ਅਖੀਰ ਵਿੱਚ ਕਹਿੰਦੇ, ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਭਾਈ ਇਹ ਗੁਰੂ ਦੀ ਕਿਰਪਾ ਦੁਆਰਾ, ਕਹੈ ਨਾਨਕ, ਤੀਜੇ ਨਾਨਕ ਤੀਜੇ ਰੂਪ ਦੇ ਵਿੱਚ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ ਗੁਰੂ ਦੀ ਕਿਰਪਾ ਦੁਆਰਾ ਗੁਰ ਪ੍ਰਸਾਦੀ ਸਹਿਜ ਉਪਜੈ। ਇਹ ਆਨੰਦ ਦੀ ਅਵਸਥਾ ਨਾ ਜਿਹੜੀ ਤੁਹਾਡੇ ਅੰਦਰ ਟਿਕਾਅ ਵਾਲੀ ਅਵਸਥਾ, ਇਹ ਤਾਂ ਪ੍ਰਾਪਤ ਹੁੰਦੀ ਹੈ ਭਾਈ ਗੁਰੂ ਦੀ ਕਿਰਪਾ ਦੁਆਰਾ। ਬਸ ਆਹ ਗੱਲ ਨਹੀਂ ਭੁੱਲਣੀ ਵੀ ਸਤਿਗੁਰੂ ਤੇਰੀ ਕਿਰਪਾ, ਜੇ ਤੇਰੀ ਕਿਰਪਾ ਹੈ ਤਾਂ ਸਾਰਾ ਕੁਝ ਸੰਭਵ ਹੈ। ਮਾਲਕਾ ਮੇਰੇ ਕੀਤੇ ਕਰਮ ਕੀ ਕਰਨਗੇ ਵੀ ਮੈਂ ਨਾਮ ਜਪਦਾ, ਮੈਂ ਬਾਣੀ ਪੜ੍ਹਦਾ, ਮੈਂ ਸਿਮਰਨ ਕਰਦਾ। ਨਹੀਂ ਨਹੀਂ, ਮੈਂ ਨਹੀਂ ਜੀ, ਇੱਥੇ ਤਾਂ ਤੂੰ ਕਰਾਉਣਾ ਮਾਲਕਾ। ਜੇ ਗੁਰਦੁਆਰਾ ਸਾਹਿਬ ਵੀ ਆ ਗਏ ਨਾ, ਗੁਰੂ ਗ੍ਰੰਥ ਸਾਹਿਬ ਮਹਾਰਾਜ, ਗੁਰੂ ਨਾਨਕ ਪਾਤਸ਼ਾਹ, ਇਹ ਤੂੰ ਲੈ ਕੇ ਆਇਆ ਗੁਰਦੁਆਰਾ ਸਾਹਿਬ, ਮੈਂ ਨਹੀਂ ਆਇਆ ਚੱਲ ਕੇ, ਇਹ ਤੂੰ ਹੀ ਲੈ ਕੇ ਆਇਆ ਮਾਲਕਾ। ਬਸ ਇਹਨੂੰ ਇਹਨੂੰ ਪਾ ਲੈਣਾ ਵਿੱਚ, ਬਸ ਗੁਰੂ ਦੀ ਕਿਰਪਾ ਦੁਆਰਾ। ਫਿਰ ਗੁਰੂ ਜੀ ਕਹਿੰਦੇ ਇਹ ਸਹਿਸਾ ਇਹ ਵਜਾਈ। ਭਾਈ ਇਹ ਜਿਹੜਾ ਮਾਇਆ ਦਾ ਪ੍ਰਭਾਵ ਹੈ ਤੁਹਾਡੀ ਸੁਰਤ ਉੱਤੇ ਬਣਿਆ ਵਾ, ਚਿੰਤਾ, ਫਿਕਰ, ਝੋਰੇ, ਇਹ ਤਾਂ ਇਸ ਤਰ੍ਹਾਂ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ ਖਤਮ ਹੋ ਜਾਣਗੇ ਜਦੋਂ ਤੁਸੀਂ ਸ਼ਬਦ ਨਾਲ ਜੁੜੋਗੇ, ਸ਼ਬਦ ਨਾਲ ਸੁਰਤ ਜੋੜਾਂਗੇ ਭਾਈ, ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ ਜੀ। ਅੱਜ ਭਾਈ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਹੈ। ਬੜੀਆਂ ਵਿਪਤਾਵਾਂ ਆਈਆਂ ਸੀ ਜੀ ਜਦੋਂ ਗੁਰੂ ਸਾਹਿਬ ਜੀ ਨੇ ਹਜੇ ਜਨਮ ਨਹੀਂ ਲਿਆ ਸੀਗਾ, ਉਦੋਂ ਪਹਿਲਾਂ ਹੀ ਮਾਰਨ ਦੀਆਂ ਜਿਹੜੀਆਂ ਸਾਜ਼ਿਸ਼ਾਂ ਸੀ ਨਾ ਪ੍ਰਿਥੀ ਚੰਦ ਵੱਲੋਂ ਸ਼ੁਰੂ ਹੋ ਗਈਆਂ ਸੀਗੀਆਂ ਜੀ। ਬੜਾ, ਕਿਉਂਕਿ ਪਹਿਲਾਂ ਤਾਂ ਪ੍ਰਿਥੀ ਚੰਦ ਦੀ ਘਰਵਾਲੀ ਨੇ ਬੜਾ ਸਖਤ ਲਾਂਭਾ ਦਿੱਤਾ ਸੀ ਜੀ। ਕਹਿੰਦੀ ਇਹਨਾਂ ਦਾ ਕਿਹੜਾ ਕੋਈ ਪੁੱਤ ਹੈਗਾ ਤੇ ਆਪਣੇ ਕੋਲੇ ਆਉਣਾ ਸਾਰਾ ਕੁਛ। ਇਹੀ ਹੁੰਦਾ ਕਈ ਵਾਰ ਜੀ ਘਰਾਂ ਵਿੱਚ, ਹੋਰ ਆਪਣੇ ਘਰਾਂ ਦੀ ਵੀ ਇਹੀ ਗੱਲ ਹੈ, ਇਹਨਾਂ ਦੇ ਕਿਹੜਾ ਕੋਈ ਪੁੱਤ ਹੈਗਾ, ਸਾਰਾ ਕੁਛ ਆਪਣੇ ਕੋਲੇ ਆ ਜਾਣਾ ਹੈ, ਐਵੇਂ ਤੁਸੀਂ ਕਹਿੰਦੇ ਇਹਨਾਂ ਤੇ ਬਾਹਲਾ ਵਾਧਾ ਕਰੋ। ਇਹ ਗੱਲ ਫਿਰ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਮਹਿਲ ਉਹਨਾਂ ਨੇ ਸੁਣ ਲਈ। ਫਿਰ ਜਦੋਂ ਸੁਣ ਲਈ ਉਸ ਤੋਂ ਬਾਅਦ ਫਿਰ ਕਿਰਪਾ ਹੋਈ ਮਹਾਰਾਜ ਦੀ, ਬਾਬਾ ਬੁੱਢਾ ਜੀ ਨੇ ਗੁਰਸਿੱਖਾਂ ਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਵਡਿਆਈ ਦਿੱਤੀ ਜੀ। ਅਰਦਾਸ ਕੀਤੀ ਬਾਬਾ ਬੁੱਢਾ ਜੀ ਨੇ। ਖੇਤ ਫਿਰਦੇ ਸੀ ਨਾ, ਕੰਮ ਕਰਦੇ, ਛੇਵੇਂ ਪਾਤਸ਼ਾਹ ਦਾ ਜਦੋਂ ਗੁਰੂ ਸਾਹਿਬ ਜੀ ਨੂੰ ਇਹ ਮਾਤਾ ਜੀ ਨੂੰ ਉਸ ਵੇਲੇ ਅਰਦਾਸ ਬੇਨਤੀ ਕੀਤੀ, ਖੇਤ ਫਿਰਦਿਆਂ ਦੀ ਰੋਟੀ ਲੈ ਕੇ ਗਏ ਸੀ, ਮਿੱਸੀ ਰੋਟੀ ਤੇ ਗੰਢਾ ਤੇ ਮਿੱਸੀ ਰੋਟੀ ਨਾਲ ਲੱਸੀ ਸੀ ਜੀ। ਝੋਨੇ ਚੋਂ ਕੱਖ ਕੱਢਦੇ ਸੀਗੇ ਤੇ ਜਿਸ ਵੇਲੇ ਪ੍ਰਸ਼ਾਦਾ ਛਕਣ ਲੱਗੇ ਬੜੀ ਭੁੱਖ ਲੱਗੀ ਸੀ, ਭੁੱਖ ਲੱਗੀ ਸੀ ਤੇ ਹੱਥ ਦੇ ਉੱਤੇ ਗੰਢਾ, ਅੱਗੇ ਪੁਰਾਣੇ ਬਜ਼ੁਰਗ ਨਾ ਭੰਨ ਲਾਉਂਦੇ ਸੀਗੇ ਜੀ, ਹੱਥ ਨਾਲ ਹੀ ਗੰਢਾ ਭੰਨ ਕੇ ਕਹਿੰਦੇ ਮਾਂ ਉਸ ਵੇਲੇ ਕਹਿੰਦੇ ਵੀ ਜ਼ਾਲਮਾਂ ਦੇ ਸਿਰ ਗੰਢੇ ਵਾਂਗੂ ਭੰਨੂਗਾ, ਐਸਾ ਯੋਧਾ ਸੂਰਮਾ ਮਹਾਬਲੀ ਆਪਣੇ ਘਰ ਦੇ ਵਿੱਚ ਪੈਦਾ ਹੋਊਗਾ। ਤੇ ਸੱਚਮੁੱਚ ਫਿਰ ਛੇਵੇਂ ਪਾਤਸ਼ਾਹ ਦਾ ਜਨਮ ਹੋਇਆ ਜੀ। ਤੇ ਬੜੀਆਂ ਚਾਲਾਂ ਸੀ ਜਿਹੜੀਆਂ ਚੱਲੀਆਂ ਜੀ, ਦਾਈ ਦੇ ਰਾਹੀਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਸੀ ਜੀ ਛੇਵੇਂ ਪਾਤਸ਼ਾਹ ਨੂੰ। ਫਿਰ ਸਪੇਰਾ ਬੁਲਾ ਕੇ, ਸੱਪ ਲੜਾ ਕੇ ਮਾਰਨ ਦੀ ਕੋਸ਼ਿਸ਼ ਵੀ ਕੀਤੀ ਗਈ ਸੀ ਛੇਵੇਂ ਪਾਤਸ਼ਾਹ ਨੂੰ। ਇਤਿਹਾਸ ਬੜਾ ਲੰਮਾ ਹੈ ਜੀ। ਸੋ ਐਸੇ ਦੀਨ ਦਿਆਲ ਸਤਿਗੁਰੂ ਦਾ ਅੱਜ ਪ੍ਰਕਾਸ਼ ਦਿਹਾੜਾ ਜੀ, ਛੇਵੇਂ ਪਾਤਸ਼ਾਹ ਬੰਦੀ ਛੋੜ ਵੀ ਉਹਨਾਂ ਨੂੰ ਕਿਹਾ ਜਾਂਦਾ ਹੈ ਜੀ, ਕਿਉਂਕਿ ਉਹਨਾਂ ਨੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਬਵੰਜਾ ਰਾਜੇ ਸੀ ਜਿਹੜੇ ਉਹ ਕੈਦ ਵਿੱਚੋਂ ਛੁਡਵਾਏ ਸੀਗੇ ਜੀ। ਸੋ ਐਸੇ ਦੀਨ ਦਿਆਲ ਛੇਵੇਂ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਦੀਆਂ ਸਾਰੇ ਨਗਰ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਗੁਰੂ ਪਾਤਸ਼ਾਹ ਸਾਡੇ ਹਿਰਦੇ ਵਿੱਚ ਵੀ ਟਿਕਾ, ਸਹਿਜ, ਭਜਨ ਬੰਦਗੀ ਵਾਲਾ ਜੀਵਨ ਬਖਸ਼ਿਸ਼ ਕਰਨ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤਾ, ਪਰ ਕਾ ਬੁਰਾ ਨਾ ਰਾਖੋ ਚੀਤਾ।